Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦਾ ਵੱਡਾ ਐਲਾਨ, 19 ਅਪ੍ਰੈਲ ਤੋਂ ਪੰਜਾਬ ਦੇ 13 ਲੋਕ ਸਭਾ ਹਲਕਿਆਂ 'ਚ ਕਰਨਗੇ ਚੋਣ ਪ੍ਰਚਾਰ। ਪੰਜਾਬ 'ਚ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਬਾਰੇ ਆਮ ਆਦਮੀ ਪਾਰਟੀ ਦਾ ਵੱਡਾ ਐਲਾਨ, ਇਹਨਾਂ ਲੀਡਰਾਂ ਨੂੰ ਮਿਲੀ ਟਿਕਟ। ਢੀਂਡਸਾ ਪਰਿਵਾਰ ਨੂੰ ਟਿਕਟ ਨਾ ਮਿਲਣ ਤੇ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਸੁਖਬੀਰ ਬਾਦਲ ਨੂੰ ਕਹੀ ਇਹ ਗੱਲ। ਪੰਜਾਬ 'ਚ ਰਹੇਗੀ ਸਰਕਾਰੀ ਛੁੱਟੀ, ਸਰਕਾਰੀ ਕਾਲਜ, ਸਕੂਲ, ਵਿੱਦਿਅਕ ਅਦਾਰੇ ਰਹਿਣਗੇ ਬੰਦ। ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਬਾਰੇ ਵੱਡੀ ਖਬਰ, ਡਿਪਟੀ ਕਮਿਸ਼ਨਰ ਨੇ ਸੁਣਾਈ ਖੁਸ਼ਖਬਰੀ। ਪੰਜਾਬ 'ਚ 18, 19 ਤੇ 20 ਅਪ੍ਰੈਲ ਨੂੰ ਯੈਲੋ ਅਲਰਟ ਜਾਰੀ, IMD ਨੇ ਦਿੱਤੀ ਚੇਤਾਵਨੀ। ਮਲੂਕਾ ਦੀ ਨੂੰਹ IAS Parampal Kaur ਬਾਰੇ ਵੱਡੀ ਖਬਰ, ਬਠਿੰਡਾ ਤੋਂ ਲੜਨਗੇ ਚੋਣ। ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਹੁਣ ਸੀਐਮ bhagwant mann ਖੁਦ 13 ਲੋਕ ਸਭਾ ਹਲਕਿਆਂ ਦੀ ਕਮਾਨ ਸੰਭਾਲਣਗੇ। ਉਹ 19 ਅਪ੍ਰੈਲ ਤੋਂ ਸਾਰੇ ਹਲਕਿਆਂ ਵਿੱਚ ਜਾ ਕੇ 3-3 ਦਿਨ ਚੋਣ ਪ੍ਰਚਾਰ ਕਰਨਗੇ। ਇਸ ਲਈ ਸਾਰਾ ਪਲਾਨ ਤਿਆਰ ਕਰ ਲਿਆ ਗਿਆ ਹੈ ਅਤੇ ਪਿਛਲੇ ਦਿਨ ਵੀ ਮੁੱਖ ਮੰਤਰੀ bhagwant mann ਨੇ ਸਾਰੇ ਹਲਕਿਆਂ ਦੇ ਮੰਤਰੀਆਂ ਅਤੇ ਵਿਧਾਇਕਾਂ ਨਾਲ ਮੀਟਿੰਗ ਵੀ ਕੀਤੀ ਸੀ। ਅਤੇ ਦੂਜੇ ਪਾਸੇ ਸੀਐਮ bhagwant mann ਨੇ ਇੱਕ ਰੋਡ ਸ਼ੋਅ ਦੌਰਾਨ ਵਿਰੋਧੀਆਂ ਤੇ ਹਮਲਾ ਬੋਲਦੇ ਹੋਏ ਕਿਹਾ ਕਿ ਭਾਵੇਂ ਹੀ ਸਮਾਂ ਖਰਾਬ ਚੱਲ ਰਿਹਾ ਪਰ ਹਾਲਾਤ ਬਦਲਣਗੇ। ਉਹਨਾਂ ਨੇ ਕਿਹਾ ਕਿ ਵਿਰੋਧੀਆਂ ਦੀ ਸੋਚ ਹੈ ਕਿ ਇੱਕ ਹੀ ਪਾਰਟੀ ਸਾਨੂੰ ਹਰਾ ਸਕਦੀ ਹੈ, ਉਸ ਦਾ ਨਾਮ ਆਮ ਆਦਮੀ ਪਾਰਟੀ ਹੈ। ਉਸ ਦੇ ਪ੍ਰਧਾਨ ਨੂੰ ਜੇਲ੍ਹ ਵਿੱਚ ਪਾ ਦਿਓ, ਇਸ ਦੇ ਬਾਅਦ ਸਾਰਾ ਕੁਝ ਪੱਖ ਵਿੱਚ ਹੋ ਜਾਵੇਗਾ। ਉਹਨਾਂ ਨੇ ਕਿਹਾ ਕਿ ਦਰਿਆ ਨੂੰ ਰੋਕਿਆ ਨਹੀਂ ਜਾ ਸਕਦਾ, ਦਰਿਆ ਆਪਣਾ ਰਸਤਾ ਖੁਦ ਬਣਾਉਂਦੇ ਹਨ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਅਰਵਿੰਦ ਕੇਜਰੀਵਾਲ ਬਾਰੇ ਦੱਸਦਿਆਂ ਭਾਵੁਕ ਹੋਏ। ਉਹ ਜੇਲ੍ਹ ਵਿੱਚ ਬੰਦ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਬਾਰੇ ਦੱਸ ਰਹੇ ਸਨ। ਇਸ ਦੌਰਾਨ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹਨਾਂ ਨੇ ਅੱਖਾਂ ਪੂੰਝਦੇ ਹੋਏ ਆਖਿਆ ਕਿ ਜੇਲ੍ਹ ਵਿੱਚ ਬੰਦ ਕੇਜਰੀਵਾਲ ਨਾਲ ਅਪਰਾਧੀਆਂ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਤੀਜੀ ਸੂਚੀ ਜਾਰੀ ਕਰ ਦਿੱਤੀ ਹੈ। ਤੀਜੀ ਸੂਚੀ ਵਿੱਚ ਆਮ ਆਦਮੀ ਪਾਰਟੀ ਵੱਲੋਂ 4 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਇਸ ਸੂਚੀ ਮੁਤਾਬਿਕ ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਉਮੀਦਵਾਰ ਬਣਾਇਆ ਗਿਆ ਹੈ। ਜਲੰਧਰ ਤੋਂ ਪਵਨ ਕੁਮਾਰ ਟੀਨੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਉਹ ਪਿਛਲੇ ਦਿਨ ਹੀ ਅਕਾਲੀ ਦਲ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਸਨ। ਅਤੇ ਗੁਰਦਾਸਪੁਰ ਤੋਂ ਅਮਨ ਸ਼ੇਰ ਸਿੰਘ ਅਤੇ ਲੁਧਿਆਣਾ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਹੁਣ ਤੱਕ ਆਮ ਆਦਮੀ ਪਾਰਟੀ ਵੱਲੋਂ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਸੰਗਰੂਰ ਤੋਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਪਟਿਆਲਾ ਤੋਂ ਮੰਤਰੀ ਡਾਕਟਰ ਬਲਬੀਰ ਸਿੰਘ, ਖਡੂਰ ਸਾਹਿਬ ਤੋਂ ਮੰਤਰੀ ਲਾਲਜੀਤ ਸਿੰਘ ਭੁੱਲਰ, ਅੰਮ੍ਰਿਤਸਰ ਤੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਬਠਿੰਡਾ ਤੋਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਫਰੀਦਕੋਟ ਤੋਂ ਕਰਮਜੀਤ ਅਨਮੋਲ ਅਤੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਜੀਪੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਅਤੇ ਇਸ ਦੇ ਨਾਲ ਹੀ ਮਾਲਵਿੰਦਰ ਸਿੰਘ ਕੰਗ ਨੂੰ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ ਹੈ ਅਤੇ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਲੋਕ ਸਭਾ ਦੀ ਟਿਕਟ ਨਾ ਦਿੱਤੇ ਜਾਣ ਤੇ ਹਾਅ ਦਾ ਨਾਅਰਾ ਮਾਰਿਆ ਹੈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਇਰਾਦੇ ਨਾਲ ਸੁਖਦੇਵ ਸਿੰਘ ਢੀਂਡਸਾ ਪਾਰਟੀ ਵਿੱਚ ਪਰਤੇ ਹਨ, ਤਾਂ ਇਸ ਹਾਲਾਤ ਵਿੱਚ ਉਹਨਾਂ ਦਾ ਭਰੋਸਾ ਨਹੀਂ ਸੀ ਤੋੜਨਾ ਚਾਹੀਦਾ। ਬੀਬੀ ਜਗੀਰ ਕੌਰ ਨੇ ਕਿਹਾ ਕਿ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਦੀ ਟਿਕਟ ਦਾ ਐਲਾਨ ਕਰਨ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਚਾਹੀਦਾ ਸੀ ਅਤੇ ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਨਾਲ ਫੋਨ ਤੇ ਗੱਲ ਕੀਤੀ ਤਾਂ ਢੀਂਡਸਾ ਸਾਹਿਬ ਕਾਫੀ ਪਰੇਸ਼ਾਨੀ ਮਹਿਸੂਸ ਕਰ ਰਹੇ ਸਨ। ਬੀਬੀ ਜਗੀਰ ਕੌਰ ਨੇ ਕਿਹਾ ਕਿ ਉਹਨਾਂ ਦੀ ਜਾਣਕਾਰੀ ਮੁਤਾਬਿਕ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਲੋਕ ਸਭਾ ਦੀ ਟਿਕਟ ਲੈਣ ਦੀ ਇੱਛਾ ਨਾਲ ਪਾਰਟੀ ਵਿੱਚ ਮੁੜ ਸ਼ਾਮਿਲ ਹੋਏ ਸਨ। ਪਤਾ ਨਹੀਂ ਪਾਰਟੀ ਪ੍ਰਧਾਨ ਨੇ ਕਿਹੜੀ ਮਜਬੂਰੀ ਵਿੱਚ ਉਹਨਾਂ ਨੂੰ ਟਿਕਟ ਨਾ ਦੇਣ ਦਾ ਫੈਸਲਾ ਲਿਆ ਹੈ। ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਸਪਸ਼ਟ ਕੀਤਾ ਹੈ ਕਿ ਉਹ ਪਾਰਟੀ ਲੀਡਰਸ਼ਿਪ ਦੇ ਫੈਸਲੇ ਦੀ ਆਲੋਚਨਾ ਨਹੀਂ ਕਰ ਰਹੀ। 17 ਅਪ੍ਰੈਲ ਯਾਨੀ ਅੱਜ ਪੰਜਾਬ ਵਿੱਚ ਰਾਮਨੌਮੀ ਤੇ ਸਰਕਾਰ ਵੱਲੋਂ ਸਰਕਾਰੀ ਛੁੱਟੀ ਐਲਾਨੀ ਗਈ ਹੈ। ਅੱਜ ਸੂਬੇ ਭਰ ਦੇ ਸਰਕਾਰੀ ਸਕੂਲ, ਕਾਲਜ ਸਮੇਤ ਹੋਰ ਸਰਕਾਰੀ ਅਦਾਰੇ ਬੰਦ ਰਹਿਣਗੇ। ਦਰਅਸਲ ਅੱਜ ਸੂਬੇ ਭਰ ਵਿੱਚ ਰਾਮਨੌਮੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਸਰਕਾਰ ਨੇ ਸਾਲ 2024 ਦੀ ਸਰਕਾਰੀ ਛੁੱਟੀਆਂ ਦੀ ਸੂਚੀ ਵਿੱਚ ਇਸ ਨੂੰ ਵੀ ਥਾਂ ਦਿੱਤੀ ਹੈ। ਇਸ ਤੋਂ ਇਲਾਵਾ ਸਰਕਾਰੀ ਕੈਲੰਡਰ ਮੁਤਾਬਿਕ 21 ਅਪ੍ਰੈਲ ਨੂੰ ਵੀ ਮਹਾਵੀਰ ਜਯੰਤੀ ਕਾਰਨ ਸਰਕਾਰੀ ਛੁੱਟੀ ਹੈ, ਪਰ ਇਹ ਛੁੱਟੀ ਐਤਵਾਰ ਨੂੰ ਆ ਰਹੀ ਹੈ। ਜ਼ਿਲ੍ਹਾ ਬਰਨਾਲਾ ਸਮੇਤ ਲਗਭਗ ਪੂਰੇ ਪੰਜਾਬ ਵਿੱਚ ਦਾਣਾ ਮੰਡੀਆਂ 'ਚ ਕਣਕ ਦੀ ਆਮਦ ਸ਼ੁਰੂ ਹੋ ਗਈ ਹੈ ਅਤੇ ਬਰਨਾਲਾ ਵਿੱਚ ਹੁਣ ਤੱਕ 275 ਮੈਟ੍ਰਿਕ ਟਨ ਕਣਕ ਮੰਡੀਆਂ 'ਚ ਪਹੁੰਚ ਚੁੱਕੀ ਹੈ। ਇਸ ਗੱਲ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਨੇ ਦਾਣਾ ਮੰਡੀ ਬਰਨਾਲਾ ਵਿਖੇ ਕਣਕ ਦੀ ਫਸਲ ਦੀ ਖਰੀਦ ਦੀ ਸ਼ੁਰੂਆਤ ਮੌਕੇ ਕੀਤਾ। ਉਹਨਾਂ ਕਿਹਾ ਕਿ ਜ਼ਿਲ੍ਹੇ ਭਰ ਵਿੱਚ 101 ਪੱਕੇ ਅਤੇ 37 ਆਰਜ਼ੀ ਖਰੀਦ ਕੇਂਦਰ ਸਥਾਪਿਤ ਕੀਤੇ ਗਏ ਹਨ, ਜਿੱਥੇ ਕਿਸਾਨ ਆਪਣੀ ਜਿਣਸ ਵੇਚਣਗੇ। ਉਹਨਾਂ ਦੱਸਿਆ ਕਿ ਮੰਡੀਆਂ 'ਚ ਖਰੀਦ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਅਤੇ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਕਿਸਾਨਾਂ ਲਈ ਪੀਣ ਵਾਲੇ ਪਾਣੀ, ਬੈਠਣ ਤੇ ਬਾਰਦਾਨੇ, ਬਿਜਲੀ ਦੇ ਪ੍ਰਬੰਧ ਪੁਖਤਾ ਕਰ ਲਏ ਗਏ ਹਨ। ਸੁੱਕੀ ਫਸਲ ਦੀ ਨਾਲੋਂ ਨਾਲ ਖਰੀਦ ਕਰਕੇ ਤੈਅ ਸਮੇਂ 'ਚ ਕਿਸਾਨਾਂ ਨੂੰ ਅਦਾਇਗੀ ਕੀਤੀ ਜਾਵੇਗੀ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਮੰਡੀਆਂ 'ਚ ਸੁੱਕੀ ਫਸਲ ਹੀ ਲੈ ਕੇ ਆਉਣ ਤਾਂ ਜੋ ਫਸਲ ਦੀ ਖਰੀਦ ਨਾਲੋਂ ਨਾਲ ਹੋ ਸਕੇ। ਪੰਜਾਬ ਵਿੱਚ ਮੌਸਮ ਲਗਾਤਾਰ ਮਿਜਾਜ ਬਦਲ ਰਿਹਾ ਹੈ, ਜਿਸ ਕਰਕੇ ਕਿਸਾਨਾਂ ਦੇ ਸਾਹ ਸੁੱਤੇ ਪਏ ਹਨ ਅਤੇ ਹੁਣ ਮੌਸਮ ਵਿਭਾਗ ਨੇ 18, 19 ਅਤੇ 20 ਅਪ੍ਰੈਲ ਨੂੰ ਮੁੜ ਤੋਂ ਮੌਸਮ ਖਰਾਬ ਹੋਣ ਦੀ ਭਵਿੱਖਬਾਣੀ ਕੀਤੀ ਹੈ। ਇਸ ਦੌਰਾਨ ਪੰਜਾਬ ਦੇ ਕੁਝ ਇਲਾਕਿਆਂ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੇ ਨਾਲ ਨਾਲ ਹਲਕਾ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਨੇ 18, 19 ਤੇ 20 ਅਪ੍ਰੈਲ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਹੈ। ਉਧਰ ਭਾਰਤੀ ਮੌਸਮ ਵਿਭਾਗ ਨੇ ਆਖਿਆ ਹੈ ਕਿ ਦੇਸ਼ ਵਿੱਚ 2024 ਦੇ ਮਾਨਸੂਨ ਸੀਜ਼ਨ ਵਿੱਚ ਆਮ ਨਾਲੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਭਾਜਪਾ ਨੇ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਵਾਰ ਭਾਜਪਾ ਨੇ 3 ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਇਸ ਵਿੱਚ ਅਕਾਲੀ ਦਲ ਦਾ ਗੜ੍ਹ ਮੰਨੇ ਜਾਂਦੇ ਬਠਿੰਡਾ ਤੋਂ ਮਲੂਕਾ ਦੀ ਨੂੰਹ IAS ਅਧਿਕਾਰੀ ਪਰਮਪਾਲ ਕੌਰ ਨੂੰ ਭਾਜਪਾ ਵੱਲੋਂ ਟਿਕਟ ਦਿੱਤੀ ਗਈ ਹੈ ਅਤੇ ਹੁਣ ਉਹ ਅਕਾਲੀ ਦਲ ਦੇ ਗੜ੍ਹ ਬਠਿੰਡਾ ਵਿੱਚ ਅਕਾਲੀ ਦਲ ਦੇ ਉਮੀਦਵਾਰ ਖਿਲਾਫ ਚੋਣ ਲੜਨਗੇ। ਇਸ ਦੇ ਨਾਲ ਹੀ ਭਾਜਪਾ ਵੱਲੋਂ ਹੁਸ਼ਿਆਰਪੁਰ ਤੋਂ ਨੀਤਾ ਸੋਮ ਪ੍ਰਕਾਸ਼ ਅਤੇ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਨੂੰ ਟਿਕਟਾਂ ਦਿੱਤੀਆਂ ਗਈਆਂ ਹਨ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ 30 ਮਾਰਚ ਨੂੰ ਭਾਜਪਾ ਨੇ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਸੀ। ਇਸ ਵਿੱਚ 6 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ। ਇਹਨਾਂ ਵਿੱਚ ਜਲੰਧਰ ਤੋਂ ਸੁਸ਼ੀਲ ਰਿੰਕੂ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਪਟਿਆਲਾ ਤੋਂ ਪਰਨੀਤ ਕੌਰ, ਫਰੀਦਕੋਟ ਤੋਂ ਹੰਸਰਾਜ ਹੰਸ, ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਅਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਦੇ ਨਾਂ ਸ਼ਾਮਿਲ ਹਨ।
ਆ ਜਾ ਤੂਤਾਂ ਵਾਲੇ ਖੂਹ ਤੇ, ਗੱਲਾਂ ਹੋਣਗੀਆਂ ਮੂੰਹ ਤੇ।
ਜੇ ਅਗਰ ਗੱਲ ਕਰੀਏ ਸਰ, ਤੁਸੀਂ ਜਿਹੜੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਰਵਨੀਤ ਬਿੱਟੂ ਜਿਹੜੇ ਹੈਗੇ ਨੇ, ਤੁਸੀਂ ਵੀ ਪਾਰਟੀ ਛੱਡ ਕੇ ਆਏ ਸੀਗੇ, ਬਿੱਟੂ ਨਾਲ ਤੁਸੀਂ ਵੀ ਕਈ ਸਮੇਂ ਕੰਮ ਕੀਤਾ, ਤੁਸੀਂ ਕੀ ਮੰਨ ਕੇ ਚੱਲਦੇ ਹੋ?
ਹਾਂ, ਦੇਖੋ, ਸੇਵਾ ਹੁੰਦੀ ਹੈ ਮੇਰੀ 2 ਸਾਲ ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਮੇਰੀ 2 ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਉਹਨਾਂ ਦੀ ਜ਼ਿੰਮੇਵਾਰੀ, ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਹੈ ਲੁਧਿਆਣੇ।
ਚੋਟੀ ਦੀ ਟੱਕਰ ਰਹੇਗੀ ਸਰ, ਚੋਟੀ ਦੀ ਟੱਕਰ
ਕਿੰਨਾ ਮੰਨਦੇ ਹੋ, ਬਿੱਟੂ ਨਾਲ ਜਾਂ ਕਾਂਗਰਸ ਨਾਲ?
ਦੇਖੋ, ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ। 10 ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ। ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ, ਉਹਨੂੰ ਵੀ ਦੇਖ ਲਿਆ। ਅਸੀਂ ਆਪਣੇ ਆਪ ਨੂੰ ਕਹਿੰਦੇ ਆ, ਸਾਡੇ 2 ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਪਹੁੰਚਾਈ ਸਾਡੇ ਸੁਪਰੀਮੋ ਤੱਕ, ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ।
ਜੀ, ਰਵਨੀਤ ਬਿੱਟੂ ਕਈ ਸਾਲਾਂ ਤੋਂ ਐਮਪੀ ਵੀ ਇੱਥੇ ਰਹੇ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਕੀ ਕਾਰਨ ਹੈ ਕਿ ਉਹ ਫਿਰ ਦਾਅਵਾ ਕਰ ਰਹੇ ਨੇ ਕਿ ਅਸੀਂ ਬੀਜੇਪੀ ਦੀ ਝੋਲੀ ਜਿੱਤ ਗਏ?
ਪੌਣੇ 5 ਸਾਲ ਕਿਸੇ ਦਾ ਫੋਨ ਨਾ ਚੱਕਿਆ ਹੋਵੇ ਤੇ ਅੱਜ ਆਸ ਨਹੀਂ ਰੱਖਣੀ ਚਾਹੀਦੀ, ਚਾਹੇ ਮੈਂ ਹੋਵਾਂ ਚਾਹੇ ਬਿੱਟੂ ਹੋਵੇ।
ਤੇ ਫਿਰ ਉਹ ਹੁਣ ਤੱਕ ਤਾਂ ਆਪਣਾ ਝੂਠ ਹੀ ਵੇਚਦੇ ਰਹੇ ਨੇ ਨਾ। ਹੁਣ ਤੱਕ ਤਾਂ ਝੂਠ ਹੀ ਵੇਚਦੇ ਰਹੇ ਨੇ, 15 ਸਾਲ ਤੋਂ ਲੋਕਾਂ ਨੂੰ ਮੂਰਖ ਬਣਾਈ ਗਏ ਨੇ ਆਪਣੇ ਦਾਦੇ ਦਾ ਨਾਂ ਲੈ ਕੇ।
ਐਮਐਲਏ ਸਾਹਿਬ ਸਵਾਲ,
ਅੱਛਾ ਜੀ।
ਤੇ ਹੁਣ ਮੌਕਾ ਆ ਗਿਆ ਕੌਡੀ ਕੌਡੀ ਖੇਡਣ ਦਾ।
ਅੱਛਾ ਜੀ।
ਤੇ ਹੁਣ ਅਸੀਂ ਪਾਵਾਂਗੇ ਪੂਰੀ ਉਹਨਾਂ ਨੂੰ ਰੱਥੀ
ਐਮਐਲਏ ਸਾਹਿਬ,
ਦਾ ਪਾਉਂਗੇ?
ਮਾਰਾਂਗੇ ਉਹਨਾਂ ਨੂੰ, ਹੈ ਪੂਰਾ ਪਾਵਾਂਗੇ ਐਨ।
ਦਾ ਪਾਉਂਗੇ?
ਐਮਐਲਏ ਸਾਹਿਬ, ਸਵਾਲ ਇਹ ਵੀ ਹੈ, ਪੁਰਾਣੇ ਕਾਂਗਰਸੀ ਮੈਦਾਨ ਦੇ ਵਿੱਚ ਹੋ ਗਏ ਨੇ, ਚਾਹੇ ਉਹ ਪਾਰਟੀਆਂ ਵੱਖੋ ਵੱਖਰੀਆਂ ਹੋ ਗਈਆਂ।
ਹਾਂ, ਫਿਰ ਕੀ ਹੋ ਗਿਆ? ਕਾਂਗਰਸ ਨੂੰ ਅਸੀਂ ਕਿਉਂ ਛੱਡ ਕੇ ਆਏ ਸੀ?
ਜੀ।
ਕਿਉਂਕਿ ਕਾਂਗਰਸ 'ਚ ਪਹਿਲਾਂ ਤਾਂ ਇਹੀ ਸੀ, ਬਿੱਟੂ ਵਰਗੇ ਹੀ ਸੀਗੇ, ਤੇ ਬਿੱਟੂ ਵਰਗੇ ਨਹੀਂ ਰਹੇ। ਤੋਂ ਪਹਿਲਾਂ ਸਾਨੂੰ ਪਤਾ ਸੀਗਾ ਵੀ ਇਹ ਸਾਰੇ ਹੀ ਇਦਾਂ ਦੇ ਆ। ਤੇ ਅਸੀਂ ਜਿਹੜੀ ਸਾਨੂੰ ਵਿਚਾਰਧਾਰਾ ਅੱਛੀ ਲੱਗੀ ਆਮ ਆਦਮੀ ਪਾਰਟੀ।
ਪਰ ਜਿਵੇਂ ਤੁਹਾਨੂੰ ਕਿਹਾ ਜਾਂਦਾ ਸੀ ਜਦੋਂ ਤੁਸੀਂ ਪਾਰਟੀ ਨੂੰ ਛੱਡਿਆ ਸੀ, ਕਹਿੰਦੇ ਸੀ ਕਿ ਪਿੱਠ ਤੇ ਛੁਰਾ ਮਾਰਿਆ, ਕੀ ਲੱਗਦਾ ਹੁਣ ਰਵਨੀਤ ਬਿੱਟੂ ਜਦੋਂ ਗਏ ਨੇ ਤਾਂ ਕੀ?
ਸਾਰੇ
ਨਹੀਂ, ਦੇਖੋ, ਅਸੀਂ ਤਾਂ ਕੋਈ ਪਿੱਠ ਛੁਰਾ ਮਾਰ ਕੇ ਨਹੀਂ ਆਏ, ਪਹਿਲੀ ਗੱਲ, ਠੀਕ ਹੈ। ਅਸੀਂ ਲੋਕ ਕੰਮ ਕਰਨ ਵਾਲੇ ਆ, ਅਸੀਂ ਕੰਮ ਕਰਦੇ ਇੱਥੇ। ਅੱਜ ਐਮਐਲਏ ਲੋਕਾਂ ਨੇ ਬਣਾਤਾ ਨਾ, ਤੇ ਬਿੱਟੂ ਨੂੰ ਤਾਂ ਤਿੰਨ ਵਾਰ ਐਮਪੀ ਬਣਾਤਾ ਸੀ, ਉਹਦੀ ਭੂਆ ਜੀ ਨੂੰ ਬਣਾਤਾ ਸੀਗਾ ਕੈਬਨਿਟ ਮਿਨਿਸਟਰ, ਉਹਨਾਂ ਦੇ ਤਾਇਆ ਜੀ ਨੂੰ ਬਣਾਤਾ ਸੀ ਕੈਬਨਿਟ ਮਿਨਿਸਟਰ, ਉਹਨਾਂ ਦੇ ਦਾਦਾ ਜੀ ਨੂੰ ਬਣਾਤਾ ਸੀ ਚੀਫ ਮਿਨਿਸਟਰ, ਉਹਨਾਂ ਦੇ ਭਰਾ ਨੂੰ ਬਣਾਤਾ ਸੀ ਮਿਨਿਸਟਰ। ਤੇ ਮਤਲਬ ਉਹ ਤਾਂ ਸਭ ਕੁਝ ਖਾਈ ਹੰਢਾਈ ਬੈਠੇ ਆ ਇਹਨਾਂ ਪਾਰਟੀ 'ਚ।
ਗੋਗੀ ਜੀ, ਚਲੋ ਆਮ ਆਦਮੀ ਪਾਰਟੀ ਪੱਖੋਂ ਬਿੱਟੂ ਜੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕਿਉਂਕਿ ਹੁਣ ਆਮਣੇ ਸਾਹਮਣੇ ਹੀ ਲੜਾਈ ਹੈ?
ਤੇ ਅਕਾਲੀ ਦਲ ਨੂੰ ਦੇਖੋ, ਬਿੱਟੂ ਜੀ ਟੱਲੀਆਂ ਵਜਾ ਰਹੇ ਨੇ, ਉਹਨਾਂ ਨੇ ਟੱਲੀਆਂ ਵਜਾਉਣੀਆਂ। ਅਸੀਂ ਕੰਮ ਕਰਨ ਵਾਲੇ, ਅਸੀਂ ਕੰਮ ਕਰਾਂਗੇ।
ਉਹ ਗੋਗੀ ਜੀ, ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ ਲੁਧਿਆਣੇ 'ਚ। ਵਿਪਨ ਸੂਦ ਕਾਕਾ ਕਹਿੰਦਾ ਮੇਰੀ ਤਬੀਅਤ ਖਰਾਬ ਹੈ, ਮੈਂ ਨਹੀਂ ਲੜਨਾ।
ਹਾਂ, ਤੇ ਫਿਰ ਇਹ ਉਹਨਾਂ ਨੂੰ ਪੁੱਛੋ ਨਾ ਕਿ ਕੀ ਪ੍ਰੋਬਲਮ ਆ। ਜਿਹਦੀ ਤਬੀਅਤ ਖਰਾਬ ਆ, ਉਨਕੋ ਦਵਾਈ ਲਵੇ, ਠੀਕ ਹੈ। ਔਰ ਆਫਟਰ 10 ਸਾਲ ਉਹਨਾਂ ਨੇ ਰਾਜ ਕੀਤਾ।
ਤੇ ਕਾਂਗਰਸ ਦੇ ਵੀ ਪੱਤੇ ਨਹੀਂ ਖੋਲ੍ਹਦੇ ਜੀ।
ਸਰ, ਇਹ ਆਮ ਆਦਮੀ ਪਾਰਟੀ ਦੇ ਕੰਮ ਬੋਲਦੇ, ਦਹਿਸ਼ਤ ਬੋਲਦੀ ਹੈ?
ਦਹਿਸ਼ਤ, ਅਸੀਂ ਤਾਂ ਆਮ ਘਰਾਂ ਦੇ ਲੋਕ ਆ, ਹੱਥ ਜੋੜ ਕੇ ਲੋਕਾਂ ਦੇ ਕੰਮ ਕਰਦੇ ਆ, ਦਹਿਸ਼ਤ ਕੋਈ ਨਹੀਂ ਆ। ਲੋਕਾਂ ਦਾ ਪਿਆਰ ਆ ਸਾਡੇ ਨਾਲ, ਇਹ ਲੋਕਾਂ ਦਾ ਸਤਿਕਾਰ ਆ। ਦੇਖੋ, ਇੱਕ ਆਮ ਘਰ ਦਾ ਬੰਦਾ ਸਾਡਾ ਵੱਡਾ ਵੀਰ ਪੱਪੀ, ਅੱਜ ਜੇ ਉਹ ਅੱਜ ਇਸ ਰੁਤਬੇ ਤੇ ਆਇਆ ਤੇ ਸਭ ਤੋਂ ਵੱਧ ਖੁਸ਼ੀ ਸਾਨੂੰ ਆ, ਕਿਉਂਕਿ ਅਸੀਂ ਵੀ ਇੱਕੋ ਕੁਨਬੇ ਦੇ ਲੋਕ ਹੈਗੇ ਆ, ਇੱਕ ਦੂਜੇ ਨੂੰ ਅਸੀਂ ਅੱਗੇ ਲੈ ਕੇ ਜਾਂਦੇ ਹੈਗੇ ਆ ਤੇ ਦਿਨ ਰਾਤ ਲਾ ਕੇ ਅਸੀਂ ਕਰਾਂਗੇ ਸਾਰਾ ਕੁਝ।
ਕਾਂਗਰਸ ਵੱਲੋਂ ਵੀ ਜੀ ਕਹਿੰਦੇ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਮਿਲੀ।
ਦੇਖੋ ਜੀ, ਇਹ ਉਹਨਾਂ ਨੂੰ ਪੁੱਛੋ ਨਾ, ਹੁਣ ਮੈਂ ਕਾਂਗਰਸ ਤਾਂ ਹੈ ਨਹੀਂ। ਹਾਂ, ਜੇ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਹੁੰਦਾ ਤੇ ਮੈਂ ਕਹਿ ਦਿੰਦਾ ਭਾਈ ਮੈਂ ਨਹੀਂ ਦੇਣੀ ਉਹਨੂੰ ਟਿਕਟ, ਹੈ ਨਾ। ਤੇ ਇਸ ਕਰਕੇ ਮੈਂ ਹੁਣ ਹੈ ਨਹੀਂ ਗਾ, ਮੈਂ ਤਾਂ ਇੱਧਰ ਆਪਣੇ ਆਮ ਆਦਮੀ ਪਾਰਟੀ 'ਚ ਆ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੇ ਸਾਡੇ ਬੰਦੇ ਨੂੰ, ਜਰਨੈਲ ਨੂੰ ਟਿਕਟ ਮਿਲ ਗਈ ਆ, ਅਸੀਂ ਜਿੱਤਾਂਗੇ।
ਇਹ ਪਾਰਟੀ ਹੈ ਕਿ ਨਵੀਂ ਭਾਜਪਾ? ਤੁਸੀਂ ਜਾਖੜ ਸਾਹਿਬ ਨੂੰ ਵੇਖੋ, ਬਿੱਟੂ ਜੀ ਨੂੰ ਵੇਖੋ। ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ, ਨਵੇਂ ਜ਼ਮਾਨੇ ਦਾ ਬੇਟਾ ਹੀ ਬਣ ਗਿਆ। ਇਹ ਬੇਅੰਤ ਸਿੰਘ ਹੋਰਾਂ ਦੀ ਪੱਗ ਹੀ ਲੈ ਕੇ ਭੱਜ ਉੱਠਿਆ, ਜਿਹੜੇ ਮਤਲਬ ਜਿਹਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ। ਮਤਲਬ ਜਦੋਂ ਇਹ ਜਿਹੇ ਕਿਰਦਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ, ਫਿਰ ਕੁਝ ਹੋ ਸਕਦਾ। ਤਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ।
ਸਰ, ਤੁਸੀਂ ਆਪ ਇਲੈਕਸ਼ਨ ਲੜ ਰਹੇ ਹੋ?
ਹਾਂਜੀ, ਮੈਂ ਤਾਂ ਹਾਲੇ ਤੱਕ ਲੜਾਉਣ ਤੇ ਹੀ ਹਾਂ ਜੀ, ਤੁਸੀਂ ਨਾ ਲੜਾ ਦਿਓ ਕਿਸੇ ਨਾਲ। ਵੈਸੇ ਹਾਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਹੀ ਡਿਊਟੀ। ਹਾਂਜੀ, ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ, ਤੁਹਾਡਾ ਪਿਆਰ ਲੈਣ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ, ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨ ਆਏ ਆ।
ਤੁਹਾਡਾ ਕੋਟ ਆ, ਦਿਨ ਦਾ ਅਲਾਇੰਸ ਕਾਂਗਰਸ ਨਾਲ, ਰਾਤ ਦਾ ਬੀਜੇਪੀ ਨਾਲ, ਕੀ ਮਾਇਨੇ?
ਦੇਖੋ, ਇਹ ਅਸਲੀਅਤ ਦੀ ਗੱਲ ਹੈ। bhagwant mann ਕਾਂਗਰਸ ਨੂੰ ਗਾਲਾਂ ਕੱਢਦਾ, ਹਰਿਆਣੇ ਚਲੇ ਜਾਓ, ਮਤਲਬ ਬਾਰਡਰ ਕਿੰਨਾ ਕੁ ਹਰਿਆਣਾ ਅੱਗੇ, ਹਰਿਆਣੇ ਬਾਰਡਰ ਜਾ ਕੇ ਹੁੱਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ, ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ, ਰਾਹੁਲ ਗਾਂਧੀ ਨੂੰ ਗਲਵੱਕੜੀ ਪਾਉਂਦਾ। ਦਿੱਲੀ ਜਾਂਦਾ, ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ, ਇਹਨਾਂ ਦੀ ਜੋ ਦੇਣ ਹੈ, ਉਹਦੀ ਚਰਚਾ ਕਰਦਾ। ਜਦੋਂ ਸਾਰੇ ਦੇਸ਼ 'ਚ ਹੁਣ ਅਸਾਮ ਗਿਆ, ਮੈਨੂੰ ਤਾਂ ਸੀਗਾ ਡਿਬਰੂਗੜ੍ਹ ਵਾਲਿਆਂ ਨੂੰ ਛੁਡਾ ਕੇ ਆਊਗਾ, ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ। ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ 'ਚ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰੇ, ਕੀ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ? ਇਸ ਲਈ ਪੋਰਟ ਦਿਨ ਦਾ ਗੱਠਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠਜੋੜ ਭਾਜਪਾ ਨਾਲ। ਜੇ ਨਾ ਹੋਵੇ ਗੱਠਜੋੜ ਤੇ NSA ਨਾਲ ਲੱਗਦੀ।
ਜੇ ਗੱਠਜੋੜ ਨਾ ਹੁੰਦਾ ਤੇ ਸ਼ੁਭ ਕਰਨ ਦੇ ਮਾਮਲੇ 'ਚ ਜਾਂ ਪ੍ਰੀਤਪਾਲ ਦੇ ਮਾਮਲੇ 'ਚ ਹਾਈ ਕੋਰਟ ਨੂੰ ਇੰਟਰਵੀਨ ਨਾ ਕਰਨਾ ਪੈਂਦਾ। FIR ਇਹ ਖਚਾਈ ਕੀਤੀ ਕਿ ਭਗਵੰਤ FIR ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ? ਜ਼ੀਰੋ FIR ਕਿਉਂ? ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ 'ਚ ਲੱਭੀ ਸ਼ੁਭ ਕਰਨ ਦੀ, ਗੋਲੀ ਵੱਜੀ ਪੰਜਾਬ 'ਚ ਲੱਗੀ, 250 ਬੰਦਾ ਜ਼ਖਮੀ ਹੋਇਆ ਪੰਜਾਬ 'ਚ ਹੋਇਆ। ਸ਼ੁਭ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ? ਪੰਜਾਬ ਤੋਂ, ਮਗਰ FIR zero. ਫਿਰ ਇਹ ਗੱਠਜੋੜ ਨਹੀਂ ਭਾਜਪਾ ਨਾਲ ਤੇ ਕੀ ਆ?
ਸੂਈ ਤੋਂ ਲੈ ਕੇ ਜਹਾਜ਼ ਤੱਕ, ਸਾਈਕਲ ਤੋਂ ਲੈ ਕੇ ਕਾਰ ਤੱਕ, ਕਿਹੜਾ ਭਾਈਚਾਰਾ ਹੈ ਜੀ ਜਿਹੜਾ ਇਹ ਬਣਾਉਂਦਾ ਹੈ? ਜਿਹੜੇ ਅੱਜ ਸਾਰੇ ਸਵਾਰ ਹੁੰਦੇ ਆ ਸਾਰੀਆਂ ਚੀਜ਼ਾਂ ਤੇ, ਉਸ ਭਾਈਚਾਰੇ ਨੂੰ, ਉਸ ਭਾਈਚਾਰਾ ਜੀ ਸਾਡੇ ਸਾਰੇ OBC ਭਾਈਚਾਰਾ ਆ ਜਾਂਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਗ ਕਰਦਾ ਵੀ ਉਸ ਬੰਦੇ ਨੂੰ ਜਿਹਨੇ ਇਹ ਸ਼ਬਦ ਵਰਤੇ ਨੇ, ਉਹਨੂੰ ਜਲਦੀ ਤੋਂ ਜਲਦੀ ਪਾਰਟੀ ਚੋਂ ਕੱਢਣਾ ਚਾਹੀਦਾ। ਨਹੀਂ ਸਾਡੇ ਵੱਲੋਂ ਕੱਢੋ ਨਾ ਕੱਢੋ, ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਅਕਲ ਦਾ ਇਹਨਾਂ ਦਾ ਜਨਾਜ਼ਾ ਜਿਹੜਾ ਏ ਉਹ ਦੇਖ ਲਿਆ ਲੋਕਾਂ ਨੇ। ਉਹ ਸਮਝ ਤਾਂ ਗੱਲ ਸੁਣੋ ਮੇਰੀ ਇੱਕ, ਹਜੇ ਤੱਕ ਕਿਸੇ ਕੈਂਡੀਡੇਟ, ਅਸੀਂ ਤਾਂ ਉਡੀਕਦਿਆਂ ਨੂੰ 15 ਦਿਨ ਹੋ ਗਏ, ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਹਜੇ ਤੱਕ ਤਾਂ। ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ, ਉਹ ਗੱਲ ਸੱਚੀ ਹੋ ਗਈ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਵੀ ਅਸੀਂ ਇੱਥੇ 2 ਨੰਬਰ ਦਾ ਪਹਿਲਵਾਨ ਆ ਜਿਹੜਾ ਉਹ ਭੇਜਾਂਗੇ, ਕਿਉਂਕਿ ਜੇ 1 ਨੰਬਰ ਦੇ ਪਹਿਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ, ਪਹਿਲੀ ਲਿਸਟ ਤਾਂ ਕਾਂਗਰਸ ਦੀ ਨਿਕਲ ਗਈ, ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ 2 ਨੰਬਰ ਦਾ ਹੀ ਉਹ ਜਿਹੜਾ ਪਹਿਲਵਾਨ ਹੋਏਗਾ। ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ ਸਭ ਤੋਂ ਅਹਿਮ ਜ਼ਿਲ੍ਹਾ, ਅਹਿਮ ਲੋਕ ਸਭਾ ਲੁਧਿਆਣਾ, ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ। ਅੱਜ ਜਦੋਂ ਬੀਜੇਪੀ 'ਚ ਅੱਜ ਲਿਸਟ ਵੀ ਬੀਜੇਪੀ ਨੇ ਪਹਿਲਾਂ ਕੱਢੀ, ਨਾਂ ਵੀ ਪਹਿਲਾਂ ਕੱਢਿਆ। ਇੱਕ ਗੱਲ ਹੋਰ ਸੁਣ ਲਓ, ਅੱਜ ਇਹ ਇੰਨੇ ਢੀਠ ਨੇ, ਤੁਸੀਂ ਮੈਨੂੰ ਦੱਸੋ ਮੁੱਖ ਮੰਤਰੀ ਕੋਈ ਵੀ ਹੋਵੇ, ਚਾਹੇ ਉਹ ਕੇਜਰੀਵਾਲ ਹੋਵੇ, ਮੁੱਖ ਮੰਤਰੀ ਜੇਲ੍ਹ 'ਚ ਹੋਵੇ, ਤਾਂ ਮੁੱਖ ਮੰਤਰੀ ਨੂੰ ਜਿਹੜੇ ਲੋਕ ਨੇ ਕੰਮ ਕਰਾਉਣ ਕਿੱਥੇ ਜੇਲ੍ਹ 'ਚ ਜਾਣਗੇ? ਅਸਤੀਫਾ ਦੇਣ ਨੂੰ ਕਿਉਂ ਕਹਿ ਰਹੇ ਆ? ਕਿਉਂ ਅਸੀਂ ਕੱਲ ਪ੍ਰੈਸ ਕਾਨਫਰੰਸ ਦਿੱਤੀ ਵੀ ਦੱਸੋ, ਮੁੱਖ ਮੰਤਰੀ ਨੇ ਕੋਲ ਰੋਜ਼ ਲੋਕਾਂ ਨੇ ਫਰਿਆਦਾਂ ਲੈ ਕੇ ਜਾਣੀਆਂ, ਰੋਜ਼ ਲੋਕਾਂ ਨੇ ਫਾਈਲਾਂ ਲੈ ਕੇ ਜਾਣੀਆਂ, ਉਹ ਫਾਈਲਾਂ ਜਾਂ ਲੋਕ ਮਿਲਣ ਲਈ ਤਿਹਾੜ ਜੇਲ੍ਹ 'ਚ ਜਾਇਆ ਕਰਨਗੇ? ਤਾਂ ਅਸਤੀਫਾ ਮੰਗ ਰਹੇ ਆ ਵੀ ਸਾਰਾ ਕੰਮ ਆ ਜਿਹੜਾ ਇਹਨਾਂ ਦਾ ਭਾਂਡਾ ਫੁੱਟ ਗਿਆ। ਇੰਨੀ ਬੇਨਤੀ ਆ, ਅਗਲੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਕਰਾਂਗੇ। ਹਜੇ ਸਿਰਫ ਆਪਾਂ ਉਡੀਕੋ ਵੀ ਕਿਸ ਪਾਰਟੀ ਦੇ ਕੋਈ ਕੈਂਡੀਡੇਟ ਉਹ ਦੇ ਵੀ ਸਕਦੇ ਆ ਕਿ ਕਿਤੇ ਐਂ ਨਾ ਨਿਕਲ ਜੇ।